ਲਓ ਜੀ ਸਾਧ ਸੰਗਤ ਜੀ, ਤੁਹਾਨੂੰ ਲੈ ਆਇਆ ਦਰਬਾਰ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹੀ ਪੰਜਵੀਂ tarn taran sahib. ਭਾਂਡੇ ਮਾਂਜਣ ਦੀ ਮਹੱਤਤਾ ਇੱਥੇ ਤੁਸੀਂ ਦੇਖ ਸਕਦੇ ਹੋ। ਗੁਰਸਿੱਖ ਦੀ ਨਿੱਤ ਕਰਨੀ ਮਹਾਰਾਜ ਨੇ ਦਿੱਤੀ ਵੀ ਆ। ਆਲੇ ਦੁਆਲੇ ਭਾਰੀ ਬਾਜ਼ਾਰ। Harmandir Sahib ਦੇ ਵਾਂਗੂ tarn taran sahib ਦਾ ਜਿਹੜਾ ਸਰੋਵਰ ਆ ਬਹੁਤ ਵੱਡਾ ਆ ਤੇ ਪਰਿਕਰਮਾ ਬਹੁਤ ਟਾਈਮ ਲੱਗਦਾ ਕਰਨ ਨੂੰ। ਬਹੁਤ ਵੱਡੇ ਸਰੋਵਰ ਆ tarn taran sahib. ਕਰਦੇ ਆ ਦਰਸ਼ਨ ਤੁਹਾਨੂੰ tarn taran sahib ਦੇ ਸਰੋਵਰ ਦੇ। ਜੋੜੇ ਘਰ ਜੋੜੇ ਜਮ੍ਹਾਂ। ਸੰਗਤ ਜੀ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਆਪਣੇ ਹੱਥੀਂ ਸਰੋਵਰ ਦੀ ਜਿਹੜੀ ਕਾਰ ਸੇਵਾ ਕਰਵਾਈ ਸੀ tarn taran sahib ਤੇ ਆਪ ਗੁਰਦੁਆਰਾ ਸਾਹਿਬ ਬਣਾਏ ਨੇ। ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਸਰੋਵਰ tarn taran sahib. ਵਾਹ ਵਾਹ। ਸਰੋਵਰ ਸ਼੍ਰੀ tarn taran sahib.
ਥੋੜੀ ਦੇਰ ਪੈਰ ਪਾ ਕੇ ਬੈਠੀਏ।
ਸਰੋਵਰ ਕਿਤੇ ਤਾਂ ਓਸ਼ੀਅਨ ਹੀ ਲੱਗਦਾ ਯਾਰ।
ਨਾ ਬੀਚ ਤੇ ਫੋਟੋ
ਹੈ ਹੋਰ।
ਇਹਦੇ।
Stranded in the open, dried out tears of sorrow, lacking
ਸਾਧ ਸੰਗਤ ਜੀ, Harmandir Sahib ਤੋਂ ਵੀ ਵੱਡੇ ਸਰੋਵਰ ਹੈ ਨਾ tarn taran sahib. Harmandir Sahib ਦਾ ਸਰੋਵਰ ਐਡਾ ਤਾਂ ਨਹੀਂ ਹੈ।
ਯਾ ਮੈਨੂੰ ਲੱਗਦਾ ਉਹਦੇ ਫਿਰ
ਤਾਂ ਅੱਧੇ ਨਾਲੋਂ ਵੱਡਾ ਜੀ।
ਪਾਪਾ ਜਾਂ ਵੀ ਦਰਬਾਰ ਸਾਹਿਬ ਬਣੇ ਹੋਏ ਨੇ ਤਾਂ ਨਹੀਂ ਬੜਾ ਲੱਗਦਾ। ਇਹ ਸੱਚੀ ਬੜਾ ਹੈ।
ਇਹ ਤਾਂ ਐਂ ਲੱਗਦਾ ਵੀ ਜਿਵੇਂ ਪੂਰਾ ਕੋਈ ਦਰਿਆ ਹੀ ਹੁੰਦਾ ਨਾ, ਓਸ਼ੀਅਨ, ਇੰਨਾ ਪਾਣੀ ਹੈ। ਮਹਾਰਾਜ ਨੇ ਐਡਾ ਸਰੋਵਰ ਬਣਵਾਇਆ ਹੈ।
ਡੂੰਘਾ ਕਿੰਨਾ ਹੈ ਪਾਪਾ?
ਹੈਰਾਨਗੀ ਤੋਂ ਪਰੇ ਆ ਗੱਲ ਇਹ। ਇਹ ਸਾਧ ਸੰਗਤ ਜੀ, ਇੱਥੇ ਵੀ ਬੁੰਗਾ ਬਣਿਆ, ਜਿਵੇਂ ਬੁੰਗਾ ਰਾਮਗੜ੍ਹੀਆ। ਦੋ ਬੁੰਗੇ ਬਣੇ ਨੇ Harmandir Sahib. ਤੁਸੀਂ ਸਾਧ ਸੰਗਤ ਜੀ ਕਨਸੈਪਟ ਦੇਖੋ।
ਸਾਧ ਸੰਗਤ ਜੀ, ਦੇਖੋ ਇਹ ਸਾਰੇ ਸਰੋਵਰ 'ਚ ਨਾ ਸਰਹੰਦੀ ਇੱਟ ਲੱਗੀ ਵੀ ਆ। ਘੱਟੋ ਘੱਟ 10 ਕਿੱਲਿਆਂ ਦਾ ਵੀ ਜਾਂ 15-20 ਕਿੱਲਿਆਂ ਦਾ ਸਰੋਵਰ ਆ ਇਹ, ਤੇ ਸਰਹੰਦੀ ਇੱਟ ਲੱਗੀ ਵੀ ਆ। ਮਹਾਰਾਜ ਨੇ ਇੰਨੀ ਇੱਟ ਕਿਵੇਂ ਅਵੇਲੇਬਲ ਕਰਵਾਈ ਹੋਣੀ ਆ? ਪਹਿਲਾਂ ਐਡਾ ਬੜਾ ਪਟਾਇਆ ਕਿਵੇਂ ਹੋਣਾ, ਖੁਦਾਈ ਕਿਵੇਂ ਕਰਵਾਈ, ਫਿਰ ਇਹਨੂੰ ਪੱਕਿਆ ਕਿਵੇਂ ਕਰਨ ਲਈ ਇੰਨੇ ਸਾਧਨ ਜੁਟਾਏ। ਸਾਧਨਾਂ ਤੋਂ ਬਾਅਦ ਫਿਰ ਦੇਖੋ ਸਭ ਤੋਂ ਵੱਡੀ ਗੱਲ, ਭਰਿਆ ਕਿਵੇਂ ਹੋਣਾ ਪਾਣੀ, ਕਿਵੇਂ ਲਿਆਂਦਾ ਗਿਆ, ਬਰਸਾਤ ਦਾ ਪਾਣੀ ਸੀਗਾ ਜਾਂ ਤੁਸੀਂ ਕਹਿ ਲਓ ਕਿਵੇਂ ਖੂਹਾਂ ਨਾਲ ਕਿਵੇਂ ਭਰਿਆ ਗਿਆ ਹੋਣਾ ਐਡਾ ਬੜਾ ਸਰੋਵਰ guru arjan dev ji ਦੇ ਸਮੇਂ ਦਾ, ਹਨਾ। ਗੁਰੂ tarn taran sahib ਦਰਬਾਰ ਸਾਹਿਬ ਤੁਸੀਂ ਦਰਸ਼ਨ ਕਰ ਰਹੇ ਹੋ, ਦੇਖ ਰਹੇ ਹੋ। ਸਰੋਵਰ ਦਾ ਕੋਈ ਪੱਤਨ ਨਹੀਂ ਹੈ, ਇੰਨੀ ਦੂਰ ਤੱਕ ਸਰੋਵਰ, ਜਿਵੇਂ ਨਾ ਨਾਨਕ ਮਤਾ ਸਾਹਿਬ, ਨਾਨਕ ਓਸ਼ੀਅਨ, ਐਵੇਂ ਦਾ ਮਹਿਸੂਸ ਹੁੰਦਾ ਜਿਵੇਂ ਕੋਈ ਦਰਿਆ ਹੁੰਦਾ ਆ। ਬਹੁਤ ਬਹੁਤ ਬਾਕਮਾਲ ਗੱਲ ਆ। ਉਸ ਟਾਈਮ guru arjan dev ji ਦੁਆਰਾ ਇੰਨੇ ਸਾਧਨ ਜੁਟਾਏ ਜਾਣੇ, ਇੱਕ ਅਲੌਕਿਕ ਸ਼ਕਤੀ ਹੀ ਹੈ ਜੋ ਐਡਾ ਬੜਾ ਜਿਹੜਾ ਸਰੋਵਰ ਆ ਉਸ ਦੀ ਜਿਹੜੀ ਉਸਾਰੀ ਆ ਉਹ ਕਰ ਸਕਦੀ ਆ। gurdwara ਮੰਜੀ ਸਾਹਿਬ।
ਮਾਮਾ ਆਪਾਂ ਲੰਗਰ ਹਾਲ ਚ ਲੰਗਰ ਛਕ ਕੇ ਚੱਲੀਏ। ਖੀਰ ਦਾ ਲੰਗਰ ਆ।
ਚਾਹ ਵੀ ਛਕਣੀ ਆ, ਲੰਗਰ ਛਕਦੇ। tarn taran sahib ਦਾ ਤਾਂ punjab ਦੇ ਇਤਿਹਾਸ ਗੁਰੂ ਕੀ ਨਗਰੀ ਤਰਨਾ ਜ਼ਿਲ੍ਹਾ tarn taran ਦੀ ਇੱਕ ਵਿਸ਼ੇਸ਼ਤਾ ਹੈ। ਇਹ ਨਗਰੀ ਜੋ ਦੁੱਖ ਨਿਵਾਰਨ ਦੇ ਨਾਮ ਨਾਲ ਪ੍ਰਸਿੱਧ ਹੈ। ਪੰਚਮ ਪਾਤਸ਼ਾਹ ਦਰਬਾਰ ਸਾਹਿਬ tarn taran sahib ਦੇ ਤੁਸੀਂ ਦਰਸ਼ਨ ਕਰ ਰਹੇ ਹੋ। ਆਦਿ ਕਿੱਥੇ ਆ? ਕਿੱਥੇ ਆ? ਇਹਨੂੰ ਮੈਂ ਭੇਜੋ, ਕੜਾਹ ਪ੍ਰਸ਼ਾਦ ਕਰਾਉਣਾ, ਪੈਸੇ ਦਿਓ
ਕਿੰਨੇ
ਕੁਛ ਵੀ।
ਕੀ ਹੋ ਗਿਆ? 1 ਰੁਪਏ ਵਾਲੇ
ਹਾਂ, ਇੱਕ ਹੀ ਠੀਕ ਆ।
ਤੇ ਕਿਰਾਇਆ ਆ ਲੈ ਜਾ, ਆ ਲੈ ਜਾ।
ਰੁਪਈਆ ਹਾਂ ਲੈ ਜਾ,
ਪੂਰੋਂ ਗਿੱਲੀ ਹੋ ਗਈ। ਪਈ ਤਾਂ ਹੋਣੀ ਸੀ ਇੱਕ।
ਕੋਈ ਨੀ ਕੋਈ ਨੀ, ਬਸ ਹੱਥ ਨਾਲ ਲਾ।
ਇੱਕ ਮਿੰਟ ਤੈਨੂੰ ਦਿੰਦੀ ਹਾਂ।
ਦਰਬਾਰ ਸਾਹਿਬ ਸ਼੍ਰੀ tarn taran sahib ਜੀ ਦੇ ਦਰਸ਼ਨ ਕਰ ਰਹੇ ਹੋ ਆਪ ਜੀ ਸਾਧ ਸੰਗਤ ਜੀ।
ਇੱਧਰ ਇਹਨੂੰ ਇੱਧਰ ਸੱਟ ਵੱਜੀ ਉਹ ਦੇ ਮੰਮੀ ਕਿੱਥੇ।
ਹਾਂਜੀ ਦੋਸਤੋ, tarn taran sahib ਦਰਸ਼ਨ ਹੋ ਚੁੱਕੇ ਨੇ। 3:32 ਹੋ ਗਏ, ਆਊਟਸਾਈਡ ਟੈਂਪਰੇਚਰ 24 ਡਿਗਰੀ। ਦੋ ਰਸਤੇ ਦੱਸ ਰਿਹਾ ਉਰੋਂ, ਵਾਇਆ ਜਲੰਧਰ ਤੇ ਦੂਸਰਾ ਦੱਸ ਰਿਹਾ ਵਾਇਆ ਮੋਗਾ। ਤੇ ਮੋਗੇ ਵਾਲਾ ਰਸਤਾ ਅੱਜ ਨਵਾਂ ਰਸਤਾ ਥੋੜ੍ਹਾ ਜਿਹਾ ਦੇਖਾਂਗੇ ਹਨਾ। tarn taran sahib ਸ਼ਹਿਰ ਦੇ ਵਿੱਚ 3:30 ਹੋ ਗਏ ਨੇ ਤੇ ਹੁਣ ਆਪਾਂ ਚੱਲ ਪਿਆ ਟੁਵਰਡਸ ਮੋਗਾ। ਮੋਗੇ ਤੋਂ ਲੁਧਿਆਣਾ, ਲੁਧਿਆਣੇ ਤੋਂ ਫਿਰ ਜਾਵਾਂਗੇ ਸਮਰਾਲੇ। ਚਲੋ ਬਣੇ ਰਹੋ ਐਕਸਪੀਡੀਸ਼ਨ ਦੀ ਪਲੈਨਟ ਅਰਥ ਚੈਨਲ ਦੇ ਨਾਲ ਤੇ ਦੇਖਦੇ ਹਾਂ ਕਿੰਨੇ ਵਜੇ ਪਹੁੰਚ ਹੁੰਦਾ ਆ ਰਾਤ ਨੂੰ, ਕਿਵੇਂ ਦਾ ਰਹਿੰਦਾ ਸਫ਼ਰ। ਦਰਸ਼ਨ ਕਰਵਾਏ ਨੇ ਅੱਜ ਤੁਹਾਨੂੰ ਸ਼੍ਰੀ ਹਰਿਮੰਦਰ ਸਾਹਿਬ, ਹਰਿਮੰਦਰ ਸਾਹਿਬ ਤੋਂ ਬਾਅਦ ਸ਼ਹੀਦ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਤੇ ਉਸ ਤੋਂ ਬਾਅਦ ਝੂਲਣਾ ਸਾਹਿਬ, ਝੂਲਣੇ ਮਹਿਲ, ਝੂਲਣਾ ਸਾਹਿਬ guru arjan dev ji ਦੇ ਦਰਬਾਰ ਸਾਹਿਬ ਦੇ। ਉਸ ਤੋਂ ਬਾਅਦ ਆਪਾਂ ਦਰਸ਼ਨ ਕੀਤੇ ਮੰਜੀ ਸਾਹਿਬ ਜਿੱਥੇ ਤਪਸਥਾਨ ਆ ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਫਿਰ ਉਸ ਤੋਂ ਬਾਅਦ tarn taran sahib ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸਰੋਵਰ ਆਪਾਂ ਦੇਖਿਆ ਕਿੱਡਾ ਵੱਡਾ। ਉਸ ਤੋਂ ਬਾਅਦ ਹੁਣ ਆਪਾਂ ਜਾ ਰਹੇ ਹਾਂ ਸਵੀਟ ਹੋਮ ਟਾਊਨ ਦੇ ਵੱਲ ਵਾਇਆ ਮੋਗਾ। ਰਸ਼ ਆ ਦੋਸਤੋ, ਫਿਰ ਆਪਾਂ ਕਰਦੇ ਹਾਂ ਗੱਲਬਾਤ। ਲੋ ਵੀ ਦੋਸਤੋ, ਆ ਦੇਖੋ ਆਪਾਂ ਉਰੋਂ ਥੋੜਾ ਜਿਹਾ ਕੋਈ ਕੱਟ ਜਿਹਾ ਲੈਣਾ। NH 50 national highway 54 ਆ ਗਿਆ। ਇੱਥੇ ਨਾ ਕਸੂਤਾ ਜਿਹਾ ਕੱਟ ਆ ਗੇਟ ਕੋਲ। ਇਹ ਮੇਰੇ ਖਿਆਲ 'ਚ ਮੇਨ ਰੋਡ ਆ ਗਿਆ, ਮੋਗਾ ਰੋਡ ਹਨਾ। ਇਹਦੇ ਤਾਂ ਕਾਇਆ ਕਲਪ ਹੋ ਗਿਆ। ਮੈਂ ਤੁਹਾਨੂੰ ਦੱਸਦਾ ਮੈਂ ਮੋਗਾ ਕਿਹਨੂੰ ਸਮਝਦਾ ਸੀਗਾ ਜਦੋਂ ਮੈਂ ਮੋਗੇ ਆਇਆ।
ਸਾਹਮਣੇ ਉੱਤੇ ਕਰੋ।
ਮੋਗੇ ਦੀ ਸਟੋਰੀ ਬੜੀ ਦਿਲਚਸਪ ਆ, ਸੁਣਾਉਣਾ ਤੁਹਾਨੂੰ ਮੈਂ ਦੋ ਗੱਲਾਂ ਸੁਣਾਉਣਾ ਇੱਕ। ਦੋਸਤੋ, ਪੈ ਗਿਆ ਹੁਣ ਆਪਾਂ NH 54, NH 70, NH 703 ਦੇ ਉੱਤੇ ਹਨਾ।
ਨਹੀਂ, ਸਬਵੇ ਕੀ ਕਰ ਰਿਹਾ? ਪੀਜ਼ਾ ਵੀ ਸੀ ਦੇਸ਼।
ਸਟੇ ਔਨ NH 54 ਆ, ਅੱਗੇ ਜਾ ਕੇ NH 703 ਤੇ ਜਾਣਾ।
ਮਾਸਟਰ ਦੇਸ਼ ਮਾਸਟਰ।
ਆਏ ਹਾਏ, ਬੜਾ ਕਰੰਚੀ ਬਰਗਰ ਮਿਲਣਾ ਸੀ ਉਹ ਇਤੋਂ ਤਾਂ। ਆਏ ਹਾਏ
ਖਾਈਏ।
ਹੁਣ ਤਾਂ ਖੀਰ ਖਵਾ ਕੇ ਤੈਨੂੰ ਬਾਹਰ ਖਾਣੇ।
ਹਾਏ ਹਾਏ,
ਹੈਗੀ ਆ।
ਇਹਨੇ ਅੰਦਰੋਂ ਖੂਨ ਜਿਹਾ ਖੋਲੀ ਜਾਏ, ਐ ਕਰੀ ਜਾਂਦਾ। ਨਹੀਂ ਨਹੀਂ, ਮਜ਼ਾਕ ਕਰਦੇ ਆ,
ਉਹ ਖਾਦੇ ਖੀਰ।
ਇਹਨੇ ਐਂ ਕਰੀ ਜਾਣਾ।
ਆਹ ਤਾਂ ਮਿਸ ਕਰ ਗਿਆ ਦੇਸ਼।
ਅੱਜ ਆਦੇਸ਼ ਨੇ ਸਾਨੂੰ ਧੱਕੇ ਨਾਲ ਖੀਰ ਛਕਵਾਈ, ਲੰਗਰ ਦੀ ਖੀਰ ਸੀ, ਥੋੜੀ ਜ਼ਿਆਦਾ ਕੜੀ ਵੀ ਸੀਗੀ।
ਹੁਣ ਆਉਣੀ ਵੀ ਨਹੀਂ ਤਾਂ ਹੈ ਨਹੀਂ, ਗਰਾਊਂਡ ਏਰੀਆ ਚ ਵੜ ਜਾਣਾ ਉੱਥੇ।
ਫੇਰ tarn taran sahib ਸਰੋਵਰ ਦੀ ਪਰਿਕਰਮਾ ਕਰਵਾ ਕੇ ਫੇਰ ਸਪੈਸ਼ਲ ਹੋਰ ਅੱਗੇ ਲੈ ਕੇ ਗਿਆ ਖੀਰ ਛਕਾਉਣ। ਖੀਰ ਥੋੜੀ ਜਿਹੀ ਜ਼ਿਆਦਾ ਕੜੀ ਵੀ ਸੀ, ਫਿਰ ਇਹਦੇ ਮੂੰਹ ਐ ਹੋਰੇ ਹੋਰੇ ਕੁਛ ਹੁੰਦਾ ਸੀ। ਤੇ ਹੁਣ ਇਹਨੂੰ ਦੇ ਗਏ ਬਰਗਰ, ਤੇ ਹੁਣ ਇਹ ਬੜਾ ਅਫਸੋਸ ਦੇ ਵਿੱਚ ਆ ਵੀ ਖੀਰ ਕਿਉਂ ਖਾਣੀ ਸੀ, ਮੈਂ ਬਰਗਰ ਖਾਂਦਾ। ਹੈਂ, ਤੁਹਾਨੂੰ ਸਭ ਨੂੰ ਪਤਾ ਆ ਸਫ਼ਰ ਦੇ ਵਿੱਚ ਸਭ ਤੋਂ ਜ਼ਿਆਦਾ ਬਰਗਰ ਇਹੀ ਖਾਂਦਾ ਆ। ਜਿੱਥੇ ਰੋਟੀ ਚੱਲਦੀ ਉੱਥੇ ਵੀ ਇਹਦੇ ਬਰਗਰ ਚੱਲਦੇ ਹੁੰਦੇ ਨੇ, ਤਦੇ ਆ ਬਰਗਰ ਵਰਗਾ ਹੋਇਆ ਪਿਆ।
ਠੀਕ ਹੈ, ਬਹੁਤ ਵੱਡੀ ਝੀਲ ਆ। ਉਹਦਾ ਪਾਣੀ ਸਾਰਾ ਰੁਕਿਆ ਹੋਇਆ।
ਸਤਲੁਜ ਰਿਵਰ ਆ ਇਹ ਦੋਸਤੋ, ਸਤਲੁਜ ਰਿਵਰ ਕ੍ਰਾਸ ਕਰ ਰਹੇ ਆ। ਸਾਨੂੰ ਸੀ ਹਰੀ ਕੇ ਪੱਤਣ ਆ ਕੇ, ਪਰ ਇਹਦਾ ਵੀ ਕੋਈ ਪੱਤਨ ਨਹੀਂ ਹੈਗਾ। ਲੁਧਿਆਣੇ ਵਾਲੇ ਪੁਲ ਤੋਂ ਵੀ ਬਹੁਤ ਵੱਡਾ ਬ੍ਰਿਜ ਆ ਇਹ ਸਤਲੁਜ ਦਾ। ਜਿਵੇਂ ਨਾ ਉਰੇ ਦੋ ਦਰਿਆ ਇਕੱਠੇ ਹੋ ਗਏ ਹੁੰਦੇ ਨੇ, ਐਦਾਂ ਆ। ਆ ਦੇਖੋ ਮੈਪ ਦੇ ਵਿੱਚ ਵੀ ਤੁਸੀਂ।
ਨਹੀਂ, ਇਹ ਹਰੀ ਕੀ ਹੈ ਜੀ, ਉਹ ਪਾਣੀ ਵੀ ਕਿੱਥੇ ਹੋਇਆ ਹੋਊਗਾ ਇਕੱਠਾ।
ਹਾਂ, ਉਹ ਦੇਖੋ ਪੰਛੀ।
ਉਹ ਪਿੱਛੇ ਹੈ ਜੀ, ਪਾਣੀ ਇਕੱਠਾ ਹੋਇਆ, ਆਪਣੀ ਸੜਕ ਚੇਂਜ ਹੋ ਗਈ।
ਹਾਂਜੀ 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 ਹਾਂਜੀ,
ਉਹ ਉੱਥੇ ਹੀ ਜਾਂਦੀ ਸੜਕ ਨਾਲ ਨਾਲ ਉਹਦੇ ਪਹਿਲਾਂ।
ਆ ਦਿਖਾਇਓ ਇਹਦੇ ਵਿੱਚ ਦੀ।
ਲੈ ਕੇ।
ਉਹਦੀ ਜਗ੍ਹਾ ਆ ਇੱਕ ਦੋ ਨਾ ਆਹ ਨਿਕਲ ਗਈ।
ਪੂਰੇ ਕੈਮਰਾ ਲੱਗਿਆ ਹੁੰਦਾ ਮਾਮੇ, ਪ੍ਰਵਾਸ ਕਰਕੇ, ਮਾਈਗ੍ਰੇਸ਼ਨ ਕਰਕੇ।
ਆ ਲਓ। ਪੂਰੇ ਇੱਕ ਕਿਸਮ ਦੀ ਰੈਸਟ ਕਰਦੇ ਨੇ।
ਦੋਸਤੋ, ਹਰੀਕੇ ਪੱਤਨ ਆ, ਆਪਾਂ ਸਾਰੇ ਹੀ ਜਾਣਦੇ ਆ। ਜੀਰਾ ਅੱਗੇ ਥੋੜਾ ਰਹਿ ਗਿਆ ਇੱਥੋਂ, ਮੱਕੂ ਬਠਿੰਡਾ ਕਿ ਆਲ ਓਵਰ ਵਰਲਡ ਤੋਂ ਜਿਹੜੇ।
ਉਹਦਾ ਨਾ ਰਸਤਾ ਵੀ ਹੋਊਗਾ ਉਰੇ ਜਾਣ ਨੂੰ। ਗੱਡੀ ਘੁਮਾ ਲੈਣਾ ਉਹਦੇ ਤਾਂ ਬਹੁਤ ਵਧੀਆ ਸੀ ਪਾਣੀ
ਪਾਪਾ, ਰਸਤਾ ਵਿੱਚ ਹੀ ਲੈ।
ਅੱਛਾ ਅੱਛਾ।
ਆਹ ਹੈ, ਆਹ ਹੈ ਪਾਪਾ ਸ਼ਹਿਰ।
ਨਹੀਂ ਨਹੀਂ, ਇਹ ਨਹੀਂ ਕੱਚਾ ਰਸਤਾ, ਉਹ ਤਾਂ ਪੱਕਾ ਰਸਤਾ ਨਾਲ ਤਾਂ।
ਤੇ ਦੋਸਤੋ, ਇੱਥੇ ਆਲ ਓਵਰ ਦੁਨੀਆ ਤੋਂ ਜਿੰਨੇ ਬਰਡਸ ਨੇ ਮਾਈਗ੍ਰੇਸ਼ਨ ਕਰਕੇ ਕੈਨੇਡਾ, ਅਮਰੀਕਾ, ਅਲਾਸਕਾ ਤੋਂ ਆਉਂਦੇ ਨੇ, ਕਾਫੀ ਦੇਰ ਰਹਿੰਦੇ ਨੇ ਤੇ ਫਿਰ ਜਾਂਦੇ ਨੇ।
ਇਹਨਾਂ ਨੇ ਰੁਕਿਆ ਨਹੀਂ ਸੀ ਪਾਣੀ ਉਹਦੇ 'ਚ ਖੜ ਕੇ ਪਾਣੀ ਪਾਣੀ ਬਹੁਤ
ਹਰੀਕੇ ਪੱਤਨ ਆ ਜਿਹਦੇ ਵਿੱਚ ਉਹ ਬੱਸ ਚਲਾਉਣੀ ਸੀ ਪਾਣੀ ਵਾਲੀ ਚੱਲੀ ਹੈ ਨਾ ਦੋਸਤੋ, ਉਹੀ ਆ ਹਰੀਕੇ ਪੱਤਨ ਜਿੱਥੇ ਪਾਣੀ ਵਾਲੀ ਬੱਸ ਚੱਲੀ ਸੀਗੀ। ਹੁਣ ਤਾਂ ਸ਼ਾਇਦ ਬੰਦ ਕਰਤੀ ਦੁਬਾਰਾ। ਹੁਣ ਪੰਛੀ ਥੋੜੇ ਘੱਟ ਨੇ ਕਿਉਂਕਿ ਮਾਈਗ੍ਰੇਸ਼ਨ ਦੇ ਜਿਹੜੇ ਡੇਜ਼ ਨੇ ਉਹ ਲੰਘ ਚੁੱਕੇ ਨੇ। ਹਰੀਕੇ ਪੱਤਨ
ਪਰ ਲੇਕ ਨੂੰ ਰਸਤਾ ਨਹੀਂ ਜਾਂਦਾ ਹੈਗਾ।
ਪੂਰੇ ਕੈਮਰਾ ਲੱਗਿਆ ਹੁੰਦਾ ਮਾਮਾ ਜੀ, ਸਭ ਰਿਕਾਰਡ ਕਰੀ ਜਾਂਦਾ, ਜ਼ਿਆਦਾ ਚੱਕਰ 'ਚ ਨਹੀਂ ਪਈਦਾ। ਆ ਇਹਨੂੰ ਔਨ ਕਰ ਦਿੰਨੇ ਆ।
ਪਾਣੀ ਦੀ ਬਾਰਿਸ਼ ਕਿੰਨਾ ਆਉਂਦੀ।
ਉਹ ਗੁਰਦੁਆਰਾ ਸਾਹਿਬ ਆ।
ਈਸਰ ਧਾਮ ਰਾੜੇ ਵਾਲੇ ਦਾ ਭੌਂ ਭੌਂ। ਡਰ ਲੱਗ ਰਿਹਾ, ਦੱਸ ਨਹੀਂ ਸਕਦੇ। ਦੋ ਵੱਡੇ ਦਰਿਆ ਨਿਕਲ ਰਹੇ ਨੇ ਤੇ ਦੋ ਵੱਡੇ ਦਰਿਆ। ਓ ਮਾਈ ਗੋਡ। ਲਓ ਜੀ, ਪੂਰੇ ਉਹ ਕਰਨਗੇ। ਜਦੋਂ ਆਪਾਂ ਹੈੱਡਵਰਕਸ ਕ੍ਰਾਸ ਕਰਦੇ ਆ, ਆਹ ਪੁਰਾਣਾ ਰਸਤਾ ਆਇਆ, ਇਹ ਰਸਤੇ ਤੋਂ ਅੱਗੇ ਅੰਮ੍ਰਿਤਸਰ ਆਉਂਦੇ ਹੁੰਦੇ ਸੀ।
ਹਾਂਜੀ ਹਾਂ, ਰਸਤਾ ਤਾਂ ਬਿਲਕੁਲ।
ਅਸੀਂ ਬਾਘਾ ਬਾਰਡਰ ਤੋਂ ਖੇਮਕਰਨ ਦੇ ਹੁੰਦੇ ਹੋਏ ਇਸ ਰਸਤੇ ਆਏ ਸੀਗੇ। ਇਹ ਆਹ ਰਸਤਾ ਡਿੱਟੋ ਏ।
ਇੰਡੀਆ ਤੋਂ ਸੀਗੀ ਪਾਪਾ।
ਨਹੀਂ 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 ਨਹੀਂ, ਫੀਸ ਤਾਂ ਸੀਗੀ ਉਦੋਂ ਸਾਡੇ ਕੋਲ।
ਉਰੇ ਵੀ ਜਲ ਪ੍ਰਵਾਹ।
ਮੂਹਰੇ ਬਹੁਤ ਡੂੰਘਾ ਹੋਇਆ, ਲੰਘ ਜਾ ਮੇਰਾ ਵੀਰ। ਮੈਂ ਕਿਹਾ ਕਾਹਨੂੰ ਸਿੱਟਣੀ, ਐਡਾ ਰਿਸਕ ਲੈਣਾ।
ਵਾਕਈ ਬਹੁਤ ਟੋਆ ਸੀ ਵੀ ਕੇ ਮਰ ਜਾਣਾ।
ਉਹ ਜਿਹੜਾ ਆਪਣੇ ਹੜ੍ਹ ਆਇਆ, ਉਹ ਖਾੜਕੂਆਂ ਕਰਕੇ ਛੱਡਿਆ ਸੀ ਪਾਣੀ ਸਾਰਾ।
ਛੱਡਿਆ ਸੀ ਪਾਣੀ
ਉਹ ਇਹ ਕਨਸਪੀਰੇਸੀਆਂ ਹੁਣ ਉਹ ਡਾਕੂਮੈਂਟ ਲੀਕ ਹੋਏ ਨੇ।
ਉਹ ਮਾਰਤਾ ਸੀਗਾ ਉਹ ਫਿਰ ਉਹਨਾਂ ਨੇ ਜਿਹਨੇ ਕੀਤਾ ਸੀ ਕੰਮ।
ਅੱਛਾ, ਜਿਹੜੇ ਇੱਥੇ
ਐਨੀ ਐਨੀ ਦੁਨੀਆ, ਇੰਨਾ ਨੁਕਸਾਨ
ਹਾਂ ਬਈ, ਉਹ ਬਹੁਤ ਹੀ ਮਰ ਜਾਣਗੇ, ਇਹ ਨਹੀਂ ਦੇਖਿਆ ਵੀ ਉਹ ਇੰਨਾ ਕੁਝ ਹੋਇਆ।
ਅੱਛਾ, ਬਾਕੀ ਪੰਜਾਬ ਨੂੰ ਵੀ
ਨਹੀਂ। ਦੇਖੋ ਪੰਜਾਬ ਦਾ ਕਿੰਨਾ ਨੁਕਸਾਨ ਕੀਤਾ।
ਬਹੁਤ ਵੱਡਾ ਏਰੀਆ ਹੈ, ਆਪਾਂ ਨੂੰ ਉਰੋਂ ਨਹੀਂ ਦੀਂਹਦਾ, ਹੁਣ ਧੁੰਦ ਜਿਹੀ ਪਈ ਹੋਈ ਆ। ਕਦੇ ਸਾਫ਼ ਹੋ ਕੇ ਦੇਖਣਾ ਤਾਂ ਫੇਰ ਹੀ ਆ ਜੰਮ ਕਿੰਨਾ
ਸਿਰੇ ਤੱਕ ਪਾਣੀ ਪਾਣੀ।
ਪਾਣੀ ਉਹ ਪਾਣੀ
ਮੈਂ ਤਾਂ
ਬੱਸ ਮਾਮਾ ਜੀ ਕਿੱਥੇ ਚੱਲਦੀ ਹੋਣੀ ਆ?
ਇਹਦੇ ਵਿੱਚ ਤਾਂ ਬਿਜਲੀ ਹੋ ਗਿਆ ਕਰਨਾ ਜ਼ਿਆਦਾ ਲੈਣਾ ਕਿਤੇ ਨਾਲ।
New tomorrow, moving with the motion, moving with the motion, following.